ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਥਾਣਾ ਕਾਠਗੜ੍ਹ ਦੀ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਐਸਐਚਓ ਥਾਣਾ ਕਾਠਗੜ੍ਹ ਪਵਿੱਤਰ ਸਿੰਘ ਅਤੇ ਸਬ ਇੰਸਪੈਕਟਰ ਰਾਕੇਸ਼ ਵਿੰਦਰ ਸਿੰਘ ਨੇ ਮਾਮਲਾ ਦਰਜ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਜਦੋਂ ਕਿ ਉਹ ਸਮੇਤ ਪੁਲਿਸ ਪਾਰਟੀ ਸ਼ੱਕੀ ਵਿਅਕਤੀ ਦੇ ਸੰਬੰਧ ਵਿੱਚ ਚੈਕਿੰਗ ਦੌਰਾਨ ਕਾਠਗੜ੍ਹ ਤੋਂ ਆਸਰੋ ਨੂੰ ਜਾ ਰਹੇ ਸਨ, ਤਾਂ ਜੋ ਪੁਲਿਸ ਪਾਰਟੀ ਡੀਐਸਐਮ ਫੈਕਟਰੀ ਆਸਰੋ ਦੇ ਕੋਲ ਪਹੁੰਚੀ ਤਾਂ ਆਸਰੋ ਵੱਲੋਂ ਇੱਕ ਨੌਜਵਾਨ ਆਉਂਦਾ ਦਿਖਾਈ ਦਿੱਤਾ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਮੁੜ ਗਿਆ ਤੇ ਆਸਰੋ ਸਾਈਡ ਤੋਂ ਤੁਰ ਪਿਆ, ਜਿਸ ਨੇ ਆਪਣੀ ਪਹਿਨੀ ਹੋਈ ਪੈਂਟ ਦੀ ਸੱਜੀ ਜੇਬ ਵਿੱਚੋਂ ਪਾਰਦਰਸ਼ੀ ਲਿਫਾਫੀ ਕੱਢ ਕੇ ਨਹਿਰ ਵੱਲ ਦੀ ਸਾਈਡ ਨੂੰ ਸੁੱਟ ਦਿੱਤੀ। ਜਿਸ ਤੋਂ ਬਾਅਦ ਏਐਸਆਈ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਉਸ ਨੂੰ ਕਾਬੂ ਕਰਕੇ ਜਦੋਂ ਉਕਤ ਵਿਅਕਤੀ ਦਾ ਨਾਮ ਪਤਾ ਪੁੱਛਿਆ ਤੇ ਉਸ ਦਾ ਨਾਮ ਨਦੀਮ ਖਾਨ ਉਰਫ ਨਦੀਮ ਪੁੱਤਰ ਨਾਇਮ ਖਾਨ ਵਾਸੀ ਪ੍ਰੇਮ ਨਗਰ ਥਾਣਾ ਕਾਠਗੜ੍ਹ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਦੱਸਿਆ ਅਤੇ ਜਦੋਂ ਪੁਲਿਸ ਨੇ ਪਾਰਦਰਸ਼ੀ ਲਿਫਾਫੇ ਨੂੰ ਚੈੱਕ ਕੀਤਾ ਤੇ ਉਸ ਵਿੱਚੋਂ 32 ਨਸ਼ੀਲੇ ਕੈਪਸੂਲ ਰੰਗ ਬਰਾਊਨ ਬਰਾਮਦ ਹੋਏ। ਪੁਲਿਸ ਨੇ ਉਕਤ ਆਰੋਪੀ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਰ, ਇਹ ਕਿੰਨੇ ਕੈਪਸੂਲ ਫੜੇ ਆ ਜੀ ਤੁਸੀਂ ਇਹ?
ਇਹ 32 ਕੈਪਸੂਲ ਫੜੇ ਜੀ।
ਕਿਹੜੀ ਜਗ੍ਹਾ ਤੋਂ ਫੜੇ ਆ ਸਰ ਜੀ ਇਹ?
ਇਹ ਡੀਸੀਐਮ ਫੈਕਟਰੀ ਜਿਹੜੀ ਆਂਸਰੋਂ ਆ, ਉਹਦੇ ਸਾਹਮਣੇ ਬੰਦਾ ਪੈਦਲ ਆ ਰਿਹਾ ਸੀ। ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਪਿੱਛੇ ਨੂੰ ਮੁੜਨ ਲੱਗਾ ਤਾਂ ਉਹਨੂੰ ਅਸੀਂ ਸ਼ੱਕ ਦੀ ਬਿਨਾਂ ਤੇ ਰੋਕ ਕੇ ਉਹਦਾ ਨਾਮ ਪਤਾ ਪੁੱਛਿਆ। ਉਸਨੇ ਆਪਣਾ ਨਾਮ ਨਦੀਮ ਖਾਨ ਸਨ ਆਫ ਨਈਮ ਖਾਨ ਵਾਸੀ ਪ੍ਰੇਮ ਨਗਰ, ਥਾਣਾ ਕਾਠਗੜ੍ਹ ਦੱਸਿਆ।
ਇਹ ਜਿਹੜਾ ਬੰਦਾ ਫੜਿਆ, ਕੋਈ ਤੇ ਅੱਗੇ ਵੀ ਕੋਈ ਪਰਚੇ ਆ ਗਏ ਕਿ ਪਹਿਲੇ ਹੀ? ਕੋਈ ਇਹਦੇ ਬਾਰੇ ਕੁਝ ਪਤਾ ਜੀ?
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਜੀ ਤੇ
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਆ ਜੀ?
ਇਹਦੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਦਾ ਰਿਮਾਂਡ ਲੈ ਕੇ ਫਿਰ ਅਗਲੀ ਕਾਰਵਾਈ ਦਾ ਕੰਮ ਕੀਤਾ ਜਾਵੇਗਾ।
ਧੰਨਵਾਦ ਜੀ।